ਯਾਰ ਡਰ ਜਾ ਲੱਗਦਾ।
ਡਰ ਕਾਹਦਾ ਹੈ? ਚੜ ਜਾ, ਚੜ ਜਾ, ਚੜ ਜਾ, ਚੜ ਜਾ। ਹਾਂ।
ਆ ਤਾਂ ਗਿਆ। ਮੇਰੇ ਵਾਸਤੇ ਸੁੱਤੀ ਪਈ ਆ ਮੌਜਾਂ ਨਾਲ। ਮੈਂ ਕਿਹਾ ਸੈਦਾ।
ਚੋਰ!
ਚੋਰ ਨਹੀਂ, ਤੇਰਾ ਪਿਆਰਾ ਬਾਲਮ ਮੋਰ।
ਹਾਏ ਬਾਲਮ, ਤੂੰ?
ਉਹ ਮੈਂ ਕਿਹਾ ਲੱਗਿਆ ਸੌਂਦੇ ਨਹੀਂ, ਤੂੰ ਕਿਵੇਂ ਘਰਾੜੇ ਮਾਰਨ ਲੱਗ ਗਈ ਸੀ?
ਅੱਜ ਮੈਂ ਰੋਟੀ ਬਹੁਤ ਜ਼ਿਆਦਾ ਖਾ ਲਈ ਸੀ।
ਰੋਟੀ ਮੇਰੇ ਵਾਸਤੇ ਘੱਟ ਹੀ ਖਾਇਆ ਕਰ, ਫੇਰ ਤੈਨੂੰ ਮੈਂ ਯਾਦ ਭੁੱਲ ਜਾਂਦੀ ਐ।
ਬਾਲਮ, ਅੱਜ ਮੇਰਾ ਦਿਲ ਕਰਦਾ ਹੈ ਮੈਂ ਤੇਰੇ ਨਾਲ ਸਾਰੀ ਰਾਤ ਗੱਲਾਂ ਕਰਦੀ ਰਵਾਂ।
ਓਏ ਮੈਂ ਕਿਹੜਾ ਇੱਥੇ ਜਲੇਬੀਆਂ ਤਲਣ ਆਇਆ? ਮੇਰਾ ਜੀ ਵੀ ਇਹੀ ਕਰਦਾ ਹੈ ਕਿ ਸਾਰੀ ਰਾਤ ਤੇਰੇ ਨਾਲ ਗੱਲਾਂ ਹੀ ਕਰੀ ਜਾਵਾਂ। ਬਸ ਹੁਣ ਆਪਾਂ ਗੱਲਾਂ ਹੀ ਕਰਦੇ ਆਂ।
ਸੱਚ? ਬਾਪੂ ਆ ਗਿਆ।
ਓਏ ਮੈਨੂੰ ਲੁਕੋ ਦੇ, ਲੁਕੋ ਦੇ ਮੈਨੂੰ।
ਇੱਥੇ ਕਿਉਂ ਪਈ ਜਾਣਾ? ਜਾ ਜਲਦੀ ਜਾ।
ਜਾਣਾ, ਜਾਣਾ। ਓਏ, ਓਏ, ਜਲਦੀ ਕਰੋ, ਪੌੜੀ ਲਾਓ।
ਨਹੀਂ ਲਾਉਂਦੇ।
ਕੀ ਹੋ ਗਿਆ?
ਓਏ ਬਾਪੂ ਆ ਗਿਆ।
ਜਾਨਾ, ਜਾਨਾ, ਜਾਨਾ। ਉਹਦਾ ਪਿਓ ਆ ਗਿਆ, ਪਿਓ ਆ ਗਿਆ ਉਹਦਾ।
ਪਿਓ ਆ ਗਿਆ ਤਾਂ ਫਿਰ ਖਾ ਜੁੱਤੀਆਂ ਮਾਰ।
ਰੱਬਾ।
ਓਏ ਬਾਪੂ ਆ ਗਿਆ, ਛੇਤੀ।
ਜਾਨਾ, ਉਤਰਦਾ, ਜਾਨਾ, ਜਾਨਾ। ਓ ਛੇਤੀ ਕਰੋ ਸਾਲਿਓ, ਤੁਹਾਨੂੰ ਮੈਂ ਤਨਖਾਹ ਦਿੰਨਾ, ਤੁਸੀਂ ਮੇਰੇ ਕਰਿੰਦੇ ਹੋ।
ਉਹ ਕਰਿੰਦੇ ਆ, ਪਰ ਅਸੀਂ ਇਸ ਕੁੱਤੇ ਕੰਮ ਦੇ ਕਰਿੰਦੇ ਨਹੀਂ। ਹਾਂ, ਕਰਿੰਦੇ ਆ।
ਪਹਿਲਾਂ ਸਾਡੇ ਨਾ ਦਸ ਦਸ ਰੁਪਈਏ ਵਧਾ।
ਉਹ ਵਧਾਊਂਗਾ।
ਛੇਤੀ ਉਤਰ।
ਉਤਰਦਾ, ਉਤਰਦਾ, ਉਤਰਦਾ।
ਫਿਰ ਸਾਨੂੰ ਉਸਤਾਦ ਮੰਨ।
ਮੰਨੂਗਾ, ਸਭ ਕੁਝ ਮੰਨੂਗਾ, ਪਿਓ ਮੰਨੂਗਾ, ਛੇਤੀ ਉਤਾਰੋ।
ਮੰਨ ਲਿਆ?
ਹਾਂ।
ਲੈ ਫਿਰ ਹੁਣੇ ਲਿਆਇਆ।
ਉਤਾਰ ਦਿਓ।
ਛੇਤੀ ਮਾਰ।
ਉਤਾਰ ਦਿਓ। ਉਹ ਛੇਤੀ ਲਾਓ ਪੌੜੀ।
ਜਲਦੀ ਲਿਆ, ਜਲਦੀ, ਕੰਮ ਹੋ ਗਿਆ ਆਪਣਾ।
ਲੈ, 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 ਲੈ ਆਇਆ।
ਬਹਿ ਗਏ, ਛੇਤੀ ਨੇੜੇ ਉਤਰਾਂ ਮੈਂ ਤਾਂ। ਹਾਏ ਰੱਬਾ, ਸਾਲੇ ਉਤਰ ਜਾਣ ਦਿਓ, ਕਰਦਾ ਸੋਨੂੰ।